ਸਤਿਨਾਮ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਹੈ। ਆਓ ਸਾਧ ਸੰਗਤ ਜੀ, ਨਿਯਤ ਕੀਤੇ ਹੋਏ ਸਮੇਂ ਮੁਤਾਬਕ ਕੁਝ ਕੁ ਵਿਚਾਰਾਂ ਦੀ ਸਾਂਝ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਸ਼ਹੀਦ ਤਾਂ ਬਹੁਤ ਹੋਏ ਆ, ਪਰ ਆਪਣੇ ਆਪਣੇ ਧਰਮ ਦੇ ਵਾਸਤੇ। ਇਹ ਦੁਨੀਆ ਦੇ ਵਿੱਚ ਪਹਿਲੀ ਵਾਰ ਹੋਇਆ ਕੋਈ ਦੂਸਰੇ ਦੇ ਧਰਮ ਦੇ ਵਾਸਤੇ ਸ਼ਹੀਦ ਹੋਇਆ, ਉਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਗੁਰੂ ਸੰਗਤ ਜੀ, ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹਨ। 1658 ਦੇ ਵਿੱਚ ਇਸ ਦੇਸ਼ ਦੇ ਉੱਪਰ ਔਰੰਗਜ਼ੇਬ ਦਾ ਰਾਜ ਹੋਇਆ ਸ਼ੁਰੂ। ਉਸਨੇ ਅੱਤਿਆਚਾਰ ਕੀਤੇ, ਹਿੰਦੂ ਮੰਦਰਾਂ ਨੂੰ ਨਿਸ਼ਾਨਾ ਬਣਾਇਆ, ਧਾਰਮਿਕ ਗ੍ਰੰਥਾਂ ਨੂੰ ਨਿਸ਼ਾਨਾ ਬਣਾਇਆ ਔਰ ਇਸ ਦੇਸ਼ ਦੇ ਵਿੱਚੋਂ ਹਿੰਦੂ ਸ਼ਬਦ ਨੂੰ ਖਤਮ ਕਰਨ ਦੇ ਯਤਨ ਕੀਤੇ ਗਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਹੀ ਜਿਹੜੇ ਹਿੰਦੂ ਸਨ, ਉਹਨਾਂ ਦਾ ਧਰਮ ਪਰਿਵਰਤਨ ਕੀਤਾ ਜਾਂਦਾ ਸੀ।
ਔਰੰਗਜ਼ੇਬ, ਕਿਉਂਕਿ ਜਿੱਦਾਂ ਦੀ ਬੰਦੇ ਦੀ ਨੀਅਤ ਹੁੰਦੀ ਹੈ ਨਾ, ਉੱਦਾਂ ਦੀ ਨੀਤੀ ਬਣਦੀ ਹੈ, ਜਿੱਦਾਂ ਦੀ ਨੀਅਤ ਹੁੰਦੀ ਹੈ। ਹੁਣ ਉਹਦੀ ਨੀਅਤ ਕੀ ਆ? ਬਚਪਨ ਦੇ ਵਿੱਚ ਇੱਕ ਉਦਾਹਰਨ ਆਉਂਦੀ ਆ। ਸ਼ਾਹਜਹਾਨ ਉਸ ਵੇਲੇ ਉਹਦਾ ਪਿਤਾ ਹਿੰਦੁਸਤਾਨ ਦਾ ਬਾਦਸ਼ਾਹ ਸੀ। ਆਪਣੇ ਮਹਿਲਾਂ ਦੇ ਬਣਾਈ ਵਿੱਚ ਬਣੀ ਹੋਈ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਗਏ ਸਾਰਾ ਪਰਿਵਾਰ, ਤੇ ਔਰੰਗਜ਼ੇਬ ਉਸ ਵੇਲੇ 4 ਜਾਂ 5 ਸਾਲ ਦੀ ਉਮਰ ਸੀ, ਅੰਦਰ ਨਹੀਂ ਗਿਆ। ਤੇ ਜਦੋਂ ਨਮਾਜ਼ ਖਤਮ ਹੋਈ, ਸ਼ਾਹਜਹਾਨ ਨੇ ਆ ਕੇ ਔਰੰਗਜ਼ੇਬ ਨੂੰ ਪੁੱਛਦਾ ਹੈ, ਬੇਟਾ ਅੰਦਰ ਕਿਉਂ ਨਹੀਂ ਆਇਆ? ਉਹਦੀ ਸੋਚ, ਕਹਿਣ ਲੱਗਾ ਜੇ ਭੁਚਾਲ ਆ ਜਾਂਦਾ, ਮਸਜਿਦ ਗਿਰ ਜਾਂਦੀ, ਸਾਰੇ ਮਰ ਜਾਂਦੇ ਤੇ ਰਾਜ ਕੌਣ ਕਰਦਾ, ਇਸ ਕਰਕੇ ਮੈਂ ਬਾਹਰ ਹੀ ਰਿਹਾ। ਇੱਦਾਂ ਦੀ ਉਹਦੀ ਸੋਚ। ਜਿਹਨੇ ਆਪਣੇ ਪਿਤਾ ਨੂੰ ਕੈਦ ਕੀਤਾ, ਸ਼ਾਹਜਹਾਨ ਨੂੰ, ਆਪਣੇ ਭਰਾਵਾਂ ਦਾ ਕਾਤਲ ਹੈ, ਉਹਨੂੰ ਤੋਲ ਮਿਣ ਕੇ ਹੀ ਸਭ ਕੁਝ ਦਿੱਤਾ ਜਾਂਦਾ, ਰਾਸ਼ਨ ਵੀ ਤੇ ਮਿਣ ਕੇ ਪਾਣੀ ਦਿੱਤਾ ਜਾਂਦਾ ਸੀ। ਇੱਕ ਦਿਨ ਸੁਨੇਹਾ ਭੇਜਿਆ ਔਰੰਗਜ਼ੇਬ ਨੇ ਆਪਣੇ ਬਾਪ ਨੂੰ, ਸ਼ਾਹਜਹਾਨ ਨੂੰ, ਜੇਲ੍ਹ ਵਿੱਚ ਵੀ ਅੱਜ ਮੈਂ ਖਾਣਾ ਤੇਰੇ ਵਾਸਤੇ ਭੇਜ ਰਿਹਾ। ਤੇ ਜਦੋਂ ਅੱਜ ਬੜਾ ਸ਼ਾਹਜਹਾਨ ਖੁਸ਼ ਆ ਵੀ ਅੱਜ ਇਹਦੇ ਮਨ ਵਿੱਚ ਕਿੱਦਾਂ ਦਇਆ ਆ ਗਈ ਵੀ ਮੇਰੇ ਵਾਸਤੇ ਭੋਜਨ ਲੈ ਕੇ ਆ ਰਿਹਾ। ਤੇ ਜਦੋਂ ਸਜਾ ਕੇ ਨਾ ਉਹ ਬਰਤਨ ਭੇਜੇ ਗਏ, ਤੇ ਜਦੋਂ ਸ਼ਾਹਜਹਾਨ ਨੇ ਉਹ ਕੱਪੜਾ ਚੁੱਕਿਆ ਸੀ ਤੇ ਉਹਦੇ ਪੁੱਤਰ ਦੀ ਸਿਰ ਸੀ, ਉਹਦਾ ਪੁੱਤਰ ਦਾ ਮੁਰਾਦ ਦਾ ਸਿਰ ਵੱਢ ਕੇ ਔਰੰਗਜ਼ੇਬ ਨੇ ਭੇਜਿਆ ਸੀ। ਇੱਦਾਂ ਦੀ ਉਹਦੀ ਨੀਅਤ ਸੀ, ਇੱਦਾਂ ਦੀ ਉਹਦੀ ਸੋਚ ਸੀ। ਪਰ ਜਿਸ ਵੇਲੇ ਹਿੰਦੁਸਤਾਨ ਦੇ ਵਿੱਚ ਅੱਤਿਆਚਾਰ ਹੋ ਰਿਹਾ ਹੈ, ਹਿੰਦੂ ਮੰਦਰਾਂ ਦੇ ਉੱਪਰ, ਹਿੰਦੂ ਗ੍ਰੰਥਾਂ ਦੇ ਉੱਪਰ, ਹਿੰਦੂਆਂ ਦੇ ਉੱਪਰ ਹੋ ਰਿਹਾ, ਕਹਿੰਦੇ ਹਨ ਅਮਰਨਾਥ ਦੇ ਵਿੱਚ ਇੱਕ ਮੀਟਿੰਗ ਹੋਈ ਜਿਹਦੇ ਵਿੱਚ 16 ਕੁ ਪ੍ਰਮੁੱਖ ਧੜਿਆਂ ਦੇ ਮੁਖੀ ਆਗੂ ਜਿਹੜੇ ਹਿੰਦੂਆਂ ਦੇ ਇਕੱਠੇ ਹੋਏ। ਉਹਨਾਂ ਨੇ ਮਸ਼ਵਰਾ ਆਪਸ ਵਿੱਚ ਕੀਤਾ, ਸਲਾਹ ਕੀਤੀ ਹੈ ਵੀ ਹੁਣ ਸਾਡੀ ਜਾਨ ਕੌਣ ਬਚਾ ਸਕਦਾ। ਮੈਂ ਕਿਸੇ ਧਰਮ ਦੇ ਉੱਪਰ ਨਹੀਂ ਕਰ ਰਿਹਾ, ਪਰ ਜਿਸ ਵੇਲੇ ਆਪਾਂ ਦੇਖਦੇ ਹਾਂ ਉਹਨਾਂ ਦੀਆਂ ਦੇਵੀਆਂ ਦੀ ਫੋਟੋ, ਮੂਰਤੀਆਂ ਦੇਖਦੇ ਹਾਂ, ਲੰਬੀਆਂ ਲੰਬੀਆਂ ਜੀਭਾਂ ਕੱਢੀਆਂ, ਸਿਰਾਂ ਗਲਾਂ ਦੇ ਵਿੱਚ ਉਹ ਖੋਪੜੀਆਂ ਪਾਈਆਂ ਹੋਈਆਂ, ਇੱਥੋਂ ਤੱਕ 33 ਕਰੋੜ ਦੇਵੀ ਦੇਵਤੇ ਮੰਨੇ ਜਾਂਦੇ ਆ, ਪਰ ਹੁਣ ਕੌਣ ਪੁਕਾਰ ਸੁਣੇ? ਹੁਣ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਸ਼ਰਧਾ ਕਿੱਦਾਂ ਆਉਂਦੀ ਆ, ਉਹਨਾਂ ਨੂੰ ਕਿੱਦਾਂ ਵਿਸ਼ਵਾਸ ਹੁੰਦਾ ਵੀ ਇਹ ਸਾਡੀ ਬਾਂਹ ਫੜ ਸਕਦੇ ਆ?
ਦੇਖੋ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 116 ਸ਼ਬਦ ਆ ਗੁਰਬਾਣੀ ਦੇ ਵਿੱਚ, 57 ਸ਼ਲੋਕ ਤੇ 59 ਸ਼ਬਦ। ਔਰ ਗੁਰੂ ਸਾਹਿਬ ਦੀ ਜਿਹੜੀ ਬਾਣੀ ਹੈ, ਕਿਉਂਕਿ ਜਿਸ ਵੇਲੇ ਜਿਹਦੀ ਹਕੂਮਤ ਹੁੰਦੀ ਹੈ ਨਾ, ਜਿਹਦਾ ਰਾਜ ਹੁੰਦਾ, ਉਹਦੀ ਬੋਲੀ ਬੋਲੀ ਜਾਂਦੀ ਹੈ। ਪਰ ਗੁਰੂ ਸਾਹਿਬ ਜੀ ਮਹਾਰਾਜ ਨੇ ਨਾ ਅਰਬੀ ਦੇ ਵਿੱਚ ਉਚਾਰਨ ਕੀਤੇ, ਨਾ ਫਾਰਸੀ ਦੇ ਵਿੱਚ ਉਚਾਰਨ ਕੀਤੇ, ਉਹ ਸਾਰੇ ਸ਼ਬਦ ਹਿੰਦੀ ਭਾਸ਼ਾ ਦੇ ਵਿੱਚ ਉਚਾਰਨ ਕੀਤੇ। ਇਹ ਵੀ ਕੁਰਬਾਨੀ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ, ਹਿੰਮਤ ਸੀ। ਦੂਸਰਾ, ਇਸਲਾਮ ਦੇ ਵਿੱਚ ਔਰ ਔਰੰਗਜ਼ੇਬ ਨੇ ਤਾਂ ਇੱਥੋਂ ਤੱਕ ਖਿਡੌਣੇ ਬਣਾਉਣੇ ਵੀ ਬੰਦ ਕਰਾਤੇ ਸੀ ਵੀ ਲੋਕੀ ਮੂਰਤੀ ਪੂਜਕ ਇਹ ਜਿਹੜੇ ਹਨ, ਇਹਨਾਂ ਨੂੰ ਮੈਂ ਬਿਲਕੁਲ ਹੀ ਖਤਮ ਕਰ ਦੇਣਾ। ਰਾਗ ਦੀ ਮਨਾਹੀ ਕੀਤੀ ਗਈ। ਹੁਣ ਗੁਰੂ ਤੇਗ ਬਹਾਦਰ ਸਾਹਿਬ 15 ਰਾਗਾਂ ਦੇ ਵਿੱਚ ਬਾਣੀ ਉਚਾਰਨ ਕਰਦੇ ਆ। 15 ਰਾਗਾਂ ਦੇ ਵਿੱਚ ਇਹ ਸਤਿਗੁਰੂ ਜੀ ਦੇ ਸ਼ਬਦ ਹਨ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਹੁਣ ਤੀਸਰੀ ਕੁਰਬਾਨੀ ਜਿਹੜੀ ਹੈ, ਤੁਸੀਂ ਸਾਰੇ ਸਹਿਜ ਪਾਠ ਕਰਦੇ ਹੋ, ਉਹਦੇ ਵਿੱਚ ਸਤਿਗੁਰੂ ਜੀ ਨੇ ਇੱਕ ਵੀ ਉਦਾਹਰਣ ਇਸਲਾਮ ਦੀ ਨਹੀਂ ਦਿੱਤੀ, ਇੱਕ ਵੀ ਉਦਾਹਰਣ ਸਿੱਖ ਧਰਮ ਦੀ ਨਹੀਂ ਦਿੱਤੀ। ਤੇ ਜਿੰਨੀਆਂ ਉਦਾਹਰਣਾਂ ਦਿੱਤੀਆਂ ਗੁਰੂ ਸਾਹਿਬ ਜੀ ਨੇ ਹਿੰਦੂ ਧਰਮ ਦੀਆਂ ਦਿੱਤੀਆਂ। ਉਦਾਹਰਨ ਦੇ ਤੌਰ ਤੇ ਆਪਾਂ ਪੜ੍ਹਦੇ ਹਾਂ ਸ਼ਲੋਕ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ। ਉਦਾਹਰਨ ਦੇ ਤੌਰ ਤੇ ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ ਗਣਕਾ ਹੂੰ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ। ਗਣਕਾ ਦਾ ਨਾਮ ਲੈਂਦੇ, ਅਜਾਮਲ ਦਾ ਬਾਰ-ਬਾਰ ਗੁਰੂ ਸਾਹਿਬ ਨਾਮ ਲੈਂਦੇ। ਫਿਰ ਗੁਰੂ ਸਾਹਿਬ ਜੀ ਮਹਾਰਾਜ ਜਿੰਨੇ ਸਤਿਗੁਰੂ ਦੇ ਪ੍ਰਚਾਰ ਦੌਰੇ ਸੀ, ਸਭ ਤੋਂ ਜ਼ਿਆਦਾ ਹਿੰਦੂ ਧਾਰਮਿਕ ਸਥਾਨਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ, ਉਹਨਾਂ ਦਾ ਮਨੋਬਲ ਵਧਾ ਰਹੇ ਆ। ਗੱਲ ਕੀ ਸੀ? ਜ਼ੁਲਮ ਦੇ ਖਿਲਾਫ। ਇੱਥੇ ਜੇ ਇਦਾਂ ਦਾ ਕੰਮ ਇਸਲਾਮ ਦੇ ਉੱਪਰ ਹੁੰਦਾ ਤੇ ਗੁਰੂ ਸਾਹਿਬ ਉਹਨਾਂ ਵਾਸਤੇ ਵੀ ਆਪਣੀ ਸ਼ਹਾਦਤ ਦੇਣ ਵਾਸਤੇ ਤਿਆਰ ਹੋਣਾ ਸੀ। ਇਹ ਤਾਂ ਘਰ ਐਸਾ ਹੈ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਗੱਲ ਤਾਂ ਜ਼ੁਲਮ ਦੇ ਖਿਲਾਫ ਸੀ। ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਪੜ੍ਹਦੇ ਆ ਤੇ ਆਪਣੇ ਸਿੱਖਾਂ ਨੂੰ ਪੜ੍ਹਾਉਂਦੇ ਆ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ। ਹੁਣ ਉਹਨਾਂ ਦਾ ਵਫਦ ਜਿਹੜਾ ਸੀ, ਹੁਣ ਉਹ ਇੱਕ ਬੰਦਾ ਇਦਾਂ ਦਾ ਅੱਗੇ ਕੀਤਾ ਉਹਨਾਂ ਨੇ ਜੋ ਗੁਰੂ ਘਰ ਦਾ ਸ਼ਰਧਾਲੂ ਸੀ, ਪੰਡਿਤ ਕਿਰਪਾ ਰਾਮ ਜੀ, ਤੇ ਜਿਨ੍ਹਾਂ ਨੇ ਬਾਅਦ ਵਿੱਚ ਅੰਮ੍ਰਿਤ ਛਕਿਆ ਭਾਈ ਕਿਰਪਾ ਸਿੰਘ, ਜਿਨ੍ਹਾਂ ਦੀ ਸ਼ਹਾਦਤ ਹੋਈ ਚਮਕੌਰ ਦੀ ਜੰਗ ਦੇ ਵਿੱਚ। ਤੇ ਸਾਧ ਸੰਗਤ ਜੀ, ਜਿਸ ਵੇਲੇ ਅਨੰਦਪੁਰ ਸਾਹਿਬ ਆਉਂਦੇ ਆ, ਆ ਕੇ ਫਰਿਆਦ ਕਰਦੇ ਆ ਸਤਿਗੁਰ ਦੇ ਦਰਬਾਰ ਦੇ ਵਿੱਚ। ਹੁਣ ਗੁਰੂ ਸਾਹਿਬ ਜੀ ਉਹਨਾਂ ਦੀ ਫਰਿਆਦ ਸੁਣ ਕੇ ਪਰਿਵਾਰ ਦੇ ਨਾਲ ਵੀ ਸਲਾਹ ਕਰਦੇ ਆ ਔਰ ਸਿੱਖਾਂ ਦੇ ਨਾਲ ਵੀ ਸਲਾਹ ਕਰਦੇ, ਸੰਗਤਾਂ ਨਾਲ ਵੀ ਸਲਾਹ ਕਰਦੇ ਆ।
ਕਿੰਨੀ ਕੁ ਉਮਰ? 8.75 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਕਹਿਣ ਲੱਗੇ, ਪਿਤਾ ਜੀ, ਆਪ ਜੀ ਦੇ ਬਚਨ, ਆਪ ਜੀ ਦੀ ਬਾਣੀ ਦੇ ਬਚਨ ਹੈ, ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ। ਸਭੋ ਭਜੇ ਆਸਰਾ, ਚੂਕੇ ਸਭ ਅਸਰਾਓ, ਚਿੱਤ ਆਵੇ ਓਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾ। ਸਤਿਗੁਰੂ, ਇਹ ਤਾਂ ਤੁਹਾਡਾ ਬਿਰਦ ਹੈ, ਤੁਹਾਡੇ ਘਰ ਕੋਈ ਵੀ ਆਉਂਦਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਦਾ। ਜਾਓ, ਗੁਰੂ ਸਾਹਿਬ ਕਹਿੰਦੇ, ਔਰੰਗਜ਼ੇਬ ਨੂੰ ਕਹਿ ਦਿਓ ਜੇ ਤੁਸੀਂ, ਕਿਉਂਕਿ ਇੱਕ ਇੱਕ ਪੱਤਾ ਝਾੜਨ ਦੇ ਨਾਲ ਦਰਖਤ ਨਹੀਂ ਸੁੱਕਦੇ ਹੁੰਦੇ, ਜਾਓ ਤੁਸੀਂ ਜਾ ਕੇ ਦਰਖਤ ਨੂੰ ਸੁਕਾ ਦਿਓ ਤੇ ਫਿਰ ਅਸੀਂ ਆਪਣਾ ਇਸਲਾਮ ਕਬੂਲ ਕਰ ਲਾਂਗੇ, ਹਿੰਦੂ ਧਰਮ ਛੱਡ ਦਿਆਂਗੇ। ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ। ਸਾਧ ਸੰਗਤ ਜੀ, ਸਤਿਗੁਰੂ ਦਿੱਲੀ ਆਉਂਦੇ ਆ। ਹੁਣ ਜਿਹੜੀ ਸ਼ਹਾਦਤ ਔਰ ਇੱਕ ਹੁੰਦੀ ਹੈ ਆਤਮ ਹੱਤਿਆ ਕਰਨੀ, ਇਹਦੇ ਵਿੱਚ ਵੀ ਬੜਾ ਫਰਕ ਹੁੰਦਾ। ਜਿਹੜੀ ਆਤਮ ਹੱਤਿਆ ਹੁੰਦੀ ਹੈ ਨਾ, ਉਹ ਆਤਮ ਹੱਤਿਆ ਉਹ ਕਰਦਾ ਜਿਹਨੂੰ ਆਪਣੀ ਜ਼ਿੰਦਗੀ ਪਿਆਰੀ ਨਹੀਂ ਹੁੰਦੀ। ਜਿਹੜਾ ਸ਼ਹੀਦ ਹੁੰਦਾ ਨਾ, ਉਹਨੂੰ ਆਪਣੀ ਜ਼ਿੰਦਗੀ ਬਹੁਤ ਪਿਆਰੀ ਹੁੰਦੀ ਹੈ। ਤੇ ਜਿਹੜਾ ਆਤਮ ਹੱਤਿਆ ਕਰਦਾ ਨਾ, ਉਹ ਕਾਹਲੀ ਦੇ ਨਾਲ ਕਰਦਾ। ਜਿਹੜਾ ਸ਼ਹੀਦ ਹੁੰਦਾ, ਉਹਦੇ ਕੋਲ ਵਕਤ ਹੁੰਦਾ, ਉਹਨੂੰ ਪੁੱਛਿਆ ਜਾਂਦਾ, ਉਹਨੂੰ ਸਵਾਲ ਕੀਤੇ ਜਾਂਦੇ ਆ, ਜਿਹੜਾ ਸ਼ਹੀਦ ਹੁੰਦਾ। ਔਰ ਜਿਹੜਾ ਖੁਦਕੁਸ਼ੀ ਕਰਦਾ, ਜਿਹੜਾ ਆਤਮ ਹੱਤਿਆ ਕਰਦਾ, ਹੋਸ਼ ਵਿੱਚ ਨਹੀਂ ਹੁੰਦਾ, ਤੇ ਜਿਹੜਾ ਸ਼ਹੀਦ ਹੁੰਦਾ ਉਹ ਹੋਸ਼ ਦੇ ਵਿੱਚ ਹੁੰਦਾ, ਹੋਸ਼ ਦੇ ਵਿੱਚ ਸ਼ਹਾਦਤ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਪਹੁੰਚਦੇ ਆ। ਹੁਣ ਗੁਰੂ ਸਾਹਿਬ ਜੀ ਦੇ ਨਾਲ ਪੰਜ ਸਿੱਖ ਗਏ ਸੀ, ਭਾਈ ਜੈਤਾ ਜੀ, ਭਾਈ ਗੁਰਦੱਤਾ ਜੀ, ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ, ਭਾਈ ਮਤੀ ਦਾਸ ਜੀ, ਸਤੀ ਦਾਸ ਤੇ ਭਾਈ ਦਿਆਲ ਦਾਸ ਜੀ। ਸਾਧ ਸੰਗਤ ਜੀ, ਅੱਜ ਉਹ ਗਵਾਹੀ ਹੈ ਚਾਂਦਨੀ ਚੌਂਕ ਜਿਹੜਾ ਦਿੱਲੀ ਦਾ, ਜਿੱਥੇ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਹੁਣ ਦੁਨੀਆ ਦਾ ਇਤਿਹਾਸ ਸੀ, ਅੱਜ ਵੀ ਹੈ, ਬੜੀਆਂ ਉਦਾਹਰਨਾਂ ਸਾਧ ਸੰਗਤ ਜੀ, ਦੋ ਤਿੰਨ ਮੈਂ ਪੇਸ਼ ਕਰ ਰਿਹਾ ਤੁਹਾਡੇ ਨਾਲ। ਉਹਨਾਂ ਨੇ ਦੇਖਿਆ ਵੀ ਇਦਾਂ ਕਰੋ ਵੀ ਇਹਨਾਂ ਦੇ ਜਿਹੜੇ ਨਾਲ ਆਏ ਆ ਨਾ, ਇਹਨਾਂ ਨੂੰ ਪਹਿਲੋਂ ਡਰਾਓ, ਇਹਨਾਂ ਨੂੰ ਸ਼ਹੀਦ ਕਰ ਦਿਓ ਤੇ ਆਪੇ ਆਪ ਡਰ ਜਾਏਗਾ, ਜਾਂ ਤਾਂ ਭੱਜ ਜਾਣਗੇ, ਕਿਉਂਕਿ ਹੋ ਚੁੱਕਾ ਨਾ, ਇਸ ਦੇਸ਼ ਵਿੱਚ ਹੋ ਚੁੱਕਾ ਸੀ ਇਤਿਹਾਸ, ਦੁਨੀਆ ਦੇ ਇਤਿਹਾਸ ਵਿੱਚ ਹੋ ਚੁੱਕਾ ਸੀ। ਸਰਮੰਦ ਫਕੀਰ ਸੀ, ਆਖਰ ਸਮਾਂ ਜਿਸ ਵੇਲੇ ਉਹਨੂੰ ਔਰੰਗਜ਼ੇਬ ਨੇ ਮਰਵਾਇਆ ਤੇ ਉਹਦੇ ਸਾਥੀ ਛੱਡ ਕੇ ਭੱਜ ਗਏ ਸੀ। ਮਨਸੂਰ ਦਾ ਇੱਕ ਦਿੱਲੀ ਪਿੱਤਰ ਸੀ, ਜਿਹਨੇ ਪੱਥਰ ਦੀ ਜਗ੍ਹਾ ਫੁੱਲ ਮਾਰਿਆ ਸੀ ਮਨਸੂਰ ਨੂੰ, ਤੇ ਉਹ ਵੀ ਤਾਂ ਭੱਜ ਗਿਆ ਸੀ ਨਾ ਮਨਸੂਰ ਨੂੰ ਛੱਡ ਕੇ।
ਈਸਾ ਮਸੀਹ ਨੂੰ, ਜਿਹੜਾ ਆਪਾਂ ਕਹਾਵਤ ਸਾਡੇ ਪੰਜਾਬ ਦੀ ਹੈ, ਨਾ ਤਿੰਨਾਂ ਵਿੱਚ ਨਾ 13 ਵਿੱਚ, 13 ਉਹਦੇ ਨਾਲ ਚੇਲੇ ਸੀ ਈਸਾ ਮਸੀਹ ਦੇ ਨਾਲ। ਉਹ ਆਖਰੀ ਸਮੇਂ ਦੇਖਿਆ ਵੀ ਜਦੋਂ ਸੂਲੀ ਤੇ ਟੰਗਣ ਲੱਗੇ, ਉਹ 13 ਦੇ 13 ਭੱਜ ਗਏ। ਉਹ ਅੰਗਰੇਜ਼ ਇੰਨੀ ਨਫ਼ਰਤ ਕਰਦੇ ਆ। ਔਰ ਤੁਸੀਂ ਬਾਹਰ ਕੀ ਜਾਣਾ, ਇੱਧਰ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਅੰਗਰੇਜ਼ਾਂ ਦਾ ਬਣਾਇਆ ਹੋਇਆ 12 ਨੰਬਰ ਸੈਕਟਰ ਹੈ, 12 ਤੋਂ ਬਾਅਦ 14 ਨੰਬਰ ਸੈਕਟਰ ਹੈ, 13 ਨੰਬਰ ਸੈਕਟਰ ਹੀ ਨਹੀਂ ਹੈ ਚੰਡੀਗੜ੍ਹ ਦੇ ਵਿੱਚ। ਬਾਹਰਲੇ ਕੰਟਰੀਆਂ ਦੇ ਵਿੱਚ ਫਲੈਟ ਪਕੜਨੀ ਆ, ਕਹਿੰਦੇ 12 ਤੋਂ ਬਾਅਦ 14 ਨੰਬਰ ਸੀਟ ਹੁੰਦੀ ਹੈ, 13 ਨੰਬਰ ਸੀਟ ਹੀ ਨਹੀਂ। ਹੋਟਲਾਂ ਦੇ ਵਿੱਚ 13 ਨੰਬਰ ਰੂਮ ਹੀ ਨਹੀਂ ਹੈ। ਉਹ ਇੰਨੀ ਨਫ਼ਰਤ ਕਰਦੇ ਵੀ 13 ਭੱਜ ਗਏ ਸੀ, ਤਿੰਨਾਂ ਵਰਗਾ ਕੋਈ ਨਹੀਂ ਹੈ। ਭੱਜੇ ਨਹੀਂ ਸੀ, ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਭਾਈ ਮਤੀ ਦਾਸ, ਸਾਧ ਸੰਗਤ ਜੀ, ਮਤੀ ਦਾਸ ਜੀ। ਹੁਣ ਸਵਾਲ ਤਾਂ ਉਹਨਾਂ ਦੇ ਸਾਹਮਣੇ ਸੀ, ਫਤਵਾ ਦੇ ਦਿੱਤਾ ਗਿਆ ਵੀ ਇਹਨੂੰ ਫੱਟਿਆਂ ਦੇ ਵਿੱਚ ਫਿੱਟ ਕਰਕੇ, ਜਕੜ ਕੇ, ਆਰੇ ਦੇ ਨਾਲ ਉਹਨੂੰ ਚੀਰ ਦਿੱਤਾ ਜਾਏ, ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਜਾਏ, ਸ਼ਹੀਦ ਕਰ ਦਿਓ, ਦਿਆਲ ਦਾਸ ਨੂੰ ਪਾਣੀ ਦੇ ਵਿੱਚ ਉਬਾਲ ਦਿਓ। ਹੁਣ ਸਮਾਂ ਆ ਗਿਆ, ਭਾਈ ਮਤੀ ਦਾਸ ਜੀ ਚੱਲੇ ਆ। ਸਤਿਗੁਰੂ ਜੀ ਪਾਤਸ਼ਾਹ ਦੀ ਅਰਦਾਸ ਕੀਤੀ, ਦੂਰੋਂ ਹੀ ਸਤਿਗੁਰੂ ਨੂੰ ਡੰਡੌਤ ਕੀਤੀ, ਨਮਸਕਾਰ ਕਰਕੇ ਜਦੋਂ ਜਾਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਵਾਜ਼ ਦਿੱਤੀ, ਕਹਿੰਦੇ ਮਤੀ ਦਾਸਾ, ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਆਰਾ ਚੱਲਣਾ ਨਾ, ਸਿਰ ਦੇ ਉੱਪਰੋਂ ਚੱਲਣਾ ਆਰਾ, ਜਿਹੜਾ ਤੇਰੇ ਮੱਥੇ ਦੇ ਵਿੱਚੋਂ ਖੂਨ ਨਿਕਲੇਗਾ ਨਾ, ਆ ਹਿੰਦੂਆਂ ਦਾ ਜਿਹੜੇ ਕੱਚੇ ਰੰਗ ਦੇ ਰੰਗ ਨੂੰ ਔਰੰਗਜ਼ੇਬ ਮੱਥੇ ਤੋਂ ਉਤਾਰ ਦਿੰਦਾ ਹੈ ਨਾ, ਤੇ ਮੈਂ ਅੱਜ ਤੇਰੇ ਖੂਨ ਦੇ ਨਾਲ ਇਹਨਾਂ ਹਿੰਦੂਆਂ ਦੇ ਮੱਥੇ ਤੇ ਗੂੜਾ ਰੰਗ ਲਾਉਣਾ ਹੈ, ਗੂੜਾ ਰੰਗ ਲਾ ਦਿਆਂਗਾ, ਕੋਈ ਦੁਨੀਆ ਦੀ ਤਾਕਤ ਇਹਨਾਂ ਦੇ ਮੱਥੇ ਤੋਂ ਤਿਲਕ ਨਹੀਂ ਲਾਹ ਸਕਦੀ। ਇਹ ਇਤਿਹਾਸ ਗਵਾਹ ਸਾਧ ਸੰਗਤ ਜੀ, 1675 ਦੇ ਵਿੱਚ ਸ਼ਹਾਦਤ ਹੈ ਭਾਈ ਮਤੀ ਦਾਸ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ। 1707 ਦੇ ਵਿੱਚ ਔਰੰਗਜ਼ੇਬ ਮਰਿਆ, 32 ਸਾਲ ਦੁਨੀਆ ਵਿੱਚ ਰਿਹਾ, ਕਿਸੇ ਹਿੰਦੂ ਦਾ ਤਿਲਕ ਨਹੀਂ ਲਾਹ ਸਕਿਆ, ਕਿਉਂਕਿ ਇੰਨਾ ਰੰਗ ਗੂੜਾ ਚੜ੍ਹਾ ਦਿੱਤਾ ਭਾਈ ਮਤੀ ਦਾਸ ਦੇ ਖੂਨ ਨੇ, ਉਹਨਾਂ ਦੇ ਮੱਥੇ ਤੇ ਇੰਨਾ ਵਧੀਆ ਤਿਲਕ ਲਾ ਦਿੱਤਾ ਕਿ ਔਰੰਗਜ਼ੇਬ ਦੀ ਵੀ ਤਾਕਤ ਨਹੀਂ ਪਈ ਵੀ ਉਹਨੂੰ ਮਿਟਾ ਸਕਦਾ। ਜਦੋਂ ਮਤੀ ਦਾਸ ਨੂੰ ਫੱਟਿਆਂ ਦੇ ਵਿੱਚ ਜਕੜਿਆ ਗਿਆ, ਉਹਨਾਂ ਨੇ ਆਖਿਆ ਵੀ ਦੱਸ ਤੇਰੀ ਆਖਰੀ ਖਵਾਇਸ਼ ਕੀ ਹੈ? ਕਹਿੰਦਾ ਮੇਰਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰ ਦਿਓ। ਕਹਿਣ ਲੱਗੇ ਆਰਾ ਤਿਆਰ ਹੈ। ਕਹਿੰਦੇ ਕਰਬਤ ਭਲਾ ਨਾ ਕਰਵਟ ਤੇਰੀ, ਮੈਂ ਉਹਦੇ ਬੇਮੁਖ ਨਹੀਂ ਹੋ ਸਕਦਾ, ਆਰਾ ਮੈਂ ਸਹਾਰ ਸਕਦਾ।
ਤੇ ਆਖਿਆ ਵੀ ਤੈਨੂੰ ਛੱਡ ਦਿਆਂਗੇ, ਇਸਲਾਮ ਕਬੂਲ ਕਰ ਦੇ, ਤੂੰ ਇੱਕ ਵਾਰੀ ਕਹਿ ਦੇ ਕਿ ਮੈਂ ਸਿੱਖ ਨਹੀਂ ਆ। ਕਹਿੰਦਾ ਮੈਂ ਕਦੋਂ ਕਿਹਾ ਮੈਂ ਸਿੱਖ ਨਹੀਂ ਆ, ਮੈਂ ਹੈ ਹੀ ਨਹੀਂ ਸਿੱਖ। ਬੜੇ ਖੁਸ਼ ਹੋ ਗਏ। ਉਹ ਕਹਿਣ ਲੱਗੇ ਇੱਕ ਵਾਰੀ ਹੋਰ ਕਹਿ ਦੇ। ਕਹਿੰਦਾ ਇੱਕ ਵਾਰੀ ਨਹੀਂ, 10 ਵਾਰੀ ਕਹਾ ਲਓ, ਮੈਂ ਸਿੱਖ ਹੈ ਹੀ ਨਹੀਂ। ਮਤੀ ਦਾਸ ਕਹਿੰਦਾ ਮੈਂ ਸਿੱਖ ਹੈ ਹੀ ਨਹੀਂ। ਉਹ ਬੜੇ ਖੁਸ਼ ਹੋ ਗਏ, ਫੱਟੇ ਖੋਲ੍ਹਣ ਲੱਗੇ। ਕਹਿੰਦਾ ਰੁਕ ਤਾਂ ਜਾਓ, ਮੇਰੀ ਗੱਲ ਤਾਂ ਸੁਣ ਲਓ। ਮੈਂ ਇਸ ਕਰਕੇ ਸਿੱਖ ਨਹੀਂ ਹੋਣ ਦਾ ਕਹਿ ਰਿਹਾ, ਮੈਂ ਇਸ ਕਰਕੇ ਕਹਿ ਰਿਹਾ ਮੈਂ ਸਿੱਖ ਨਹੀਂ ਆ, ਕੀ ਪਤਾ ਤੁਸੀਂ ਆਰਾ ਚਲਾਓ, ਮੈਂ ਡਰ ਜਾਵਾਂ, ਮੈਂ ਥਿੜਕ ਜਾਵਾਂ। ਤੇ ਇਦਾਂ ਕਰਿਓ, ਜੇ ਮੈਂ ਸ਼ਹੀਦ ਹੋ ਗਿਆ ਨਾ, ਫਿਰ ਕਹਿ ਦਿਓ ਵੀ ਕਿ ਇੱਕ ਗੁਰਸਿੱਖ ਸ਼ਹੀਦ ਹੋ ਗਿਆ। ਤੁਸੀਂ ਫਿਰ ਕਹਿ ਸਕਦੇ ਹੋ ਵੀ ਇੱਕ ਸਿੱਖ ਸ਼ਹੀਦ ਹੋ ਗਿਆ, ਮੈਂ ਹਾਲੇ ਕੋਈ ਦਾਅਵਾ ਨਹੀਂ ਕਰਦਾ ਮੈਂ ਸਿੱਖ ਹਾਂ। ਕਿੱਡੀ ਉੱਚੀ ਅਵਸਥਾ ਹੋਏਗੀ ਭਾਈ ਮਤੀ ਦਾਸ। ਉਹਨਾਂ ਨੇ ਆਰਾ ਸਿਰ ਤੇ ਰੱਖਿਆ। ਉਹਨਾਂ ਨੇ ਪੁੱਛਿਆ ਦਰਦ ਲੱਗਦਾ? ਲਿਖਿਆ ਨਾ ਇਤਿਹਾਸ ਵਿੱਚ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਮਤੀ ਦਾਸ ਨੇ ਇੱਕ ਗੱਲ ਹੋਰ ਕਹੀ ਸੀ, ਕਹਿਣ ਲੱਗੇ ਸੁਣੋ ਜਲਾਦੋ, ਅੱਜ ਜਿਹੜਾ ਉਹ ਚੀਰ ਪਾਓਗੇ ਨਾ ਤੁਸੀਂ, ਸਿੱਧਾ ਪਾਇਓ, ਸਿੱਧਾ। ਦੋ ਫਾੜ ਹੋਣੇ ਨਾ ਸਰੀਰ ਦੇ, ਵਿੰਗਾ ਨਹੀਂ ਹੋਣਾ ਚਾਹੀਦਾ ਚੀਰ। ਉਹ ਕਹਿਣ ਲੱਗੇ ਇਹ ਕਿਹੜਾ ਲੱਕੜ ਕੱਟਣ ਲੱਗੇ ਅਸੀਂ ਵੀ ਜਿਹੜੀ ਕਿਤੇ ਫਿੱਟ ਨਹੀਂ ਹੋਣੀ, ਸਰੀਰ ਹੀ ਆ ਨਾ। ਉਹ ਕਹਿਣ ਲੱਗਾ ਨਹੀਂ, ਤੁਹਾਨੂੰ ਨਹੀਂ ਪਤਾ, ਜੇ ਚੀਰ ਟੇਢਾ ਹੋਇਆ ਨਾ, ਮੇਰਾ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਦੇਖੇਗਾ, ਉਹ ਕਹੇਗਾ ਵੀ ਮੇਰਾ ਸਿੱਖ ਡਰ ਗਿਆ ਸੀ, ਮੇਰਾ ਸਿੱਖ ਥਿੜਕ ਗਿਆ ਸੀ, ਇਸ ਕਰਕੇ ਚੀਰ ਵਿੰਗਾ ਹੋ ਗਿਆ, ਚੀਰ ਸਿੱਧਾ ਪਾਇਓ। ਦੋ ਦੋ ਫਾੜ ਹੋਏ ਸੀ ਨਾ, ਕਿ ਆਵਾਜ਼ ਆਈ ਸੀ, ਦੋ ਤਨ ਤੇ ਜਪਜੀ ਪੜ੍ਹੇ, ਦੋ ਟੁਕੜਿਆਂ ਵਿੱਚੋਂ ਵੀ ਆਵਾਜ਼ ਆਉਂਦੀ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਕਹਿੰਦੇ ਤਿਲਕ। ਹੁਣ ਵਾਰੀ ਆਈ ਸੀ ਭਾਈ ਸਤੀ ਦਾਸ ਜੀ ਦੀ, ਉਹਨਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ। ਸਾਧ ਸੰਗਤ ਜੀ, ਜਨੇਊ ਕਿੱਥੋਂ ਬਣਦਾ ਹੈ? ਧਾਗਾ ਕਿੱਥੋਂ ਤਿਆਰ ਹੁੰਦਾ? ਰੂੰ ਤੇ ਹੁੰਦਾ ਹੈ ਨਾ। ਤੇ ਗੁਰੂ ਮਹਾਰਾਜ ਕਹਿਣ ਲੱਗੇ ਜਿੱਦਾਂ ਮੈਂ ਮਤੀ ਦਾਸ ਦੇ ਖੂਨ ਤੋਂ ਪੱਕਾ ਤਿਲਕ ਹਿੰਦੂਆਂ ਦੇ ਮੱਥੇ ਤੇ ਲਾ ਰਿਹਾ ਨਾ, ਆ ਜਨੇਊ ਵੀ ਪੱਕਾ ਕਰਨ ਲੱਗੇ ਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਇਹ ਰੂੰ ਤੋਂ ਧਾਗਾ ਬਣਦਾ ਹੈ। ਤੂੰ ਰੂੰ ਦੇ ਵਿੱਚ ਸੜ ਕੇ, ਤੂੰ ਸ਼ਹੀਦ ਹੋ ਕੇ ਇਹਨਾਂ ਦੇ ਜਨੇਊ ਦਾ ਰੂੰ ਪੱਕਾ ਕਰ ਦੇ। ਸਤੀ ਦਾਸ ਜੀ ਸ਼ਹੀਦ ਹੁੰਦੇ ਆ। ਭਾਈ ਦਿਆਲੇ ਨੂੰ ਕਿਹਾ ਗਿਆ, ਕਹਿਣ ਲੱਗੇ ਪਾਣੀ ਬਹੁਤ ਗਰਮ ਆ, ਪਾਣੀ ਉਬਲਦਾ ਪਿਆ। ਦੇਖਿਆ ਨਾ ਦਾਲਾਂ ਸਬਜ਼ੀਆਂ ਜਿੱਦਾਂ ਉਬਲਦੀਆਂ, ਉਦਾਂ ਤੂੰ ਵੀ ਉਬਲ ਜਾਏਗਾ। ਤੇ ਦਿਆਲ ਦਾਸ ਜੀ ਨੇ ਆਖਿਆ ਸੀ, ਉਹ ਕਹਿਣ ਲੱਗਾ ਮੈਂ ਕਿਹੜਾ ਪਹਿਲੀ ਵਾਰੀ ਦੇਖਣ ਲੱਗਾ, ਇਹ ਸਾਡਾ ਗੁਰੂ ਕਰਕੇ ਦਿਖਾ ਗਿਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ 1606 ਵਿੱਚ। ਤੁਸੀਂ ਭੁੱਲ ਗਏ ਹੋ, ਅਸੀਂ ਨਹੀਂ ਭੁੱਲੇ। ਇਹ ਗੁਰੂ ਦੇ ਉਬਲਦੀ ਦੇਗ ਵਿੱਚ ਉਬਲ ਕੇ ਦਿਖਾ ਗਿਆ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ।
ਸਤਿਗੁਰੂ ਦੀ ਸ਼ਹਾਦਤ ਹੁੰਦੀ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਉਹ ਦਿੱਲੀ ਜਿੱਥੇ ਲੋਕਾਂ ਨੂੰ ਕਿਹਾ ਗਿਆ, ਸਾਡੀਆਂ ਕਹਾਣੀਆਂ ਸਾਡੀਆਂ ਸਟੇਜਾਂ ਤੇ ਸੁਣਾਈਆਂ ਗਈਆਂ ਵੀ ਗੁਰੂ ਗੋਬਿੰਦ ਸਿੰਘ ਨੇ ਭਾਈ ਜੈਤਾ ਜੀ ਨੂੰ ਪੁੱਛਿਆ, ਉਹ ਕਹਿਣ ਲੱਗੇ ਜੀ ਸਿੱਖਾਂ ਦੀ ਪਹਿਚਾਣ ਹੀ ਕੋਈ ਨਹੀਂ ਸੀ, ਸਿੱਖ ਡਰ ਗਏ ਸੀ। ਨਹੀਂ ਭਾਈ, ਸਿੱਖਾਂ ਦੇ ਅੰਦਰ ਬਹੁਤ ਤਾਕਤ ਸੀ ਉਸ ਵੇਲੇ ਵੀ, ਜਿਨ੍ਹਾਂ ਦੇ ਅੰਦਰ ਇੰਨੀ ਜੁਰਤ ਸੀ। ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਆਪਣੇ ਗੁਰੂ ਦਾ ਸੰਸਕਾਰ ਕੀਤਾ। ਸਾਧ ਸੰਗਤ ਜੀ, ਬੜਾ ਵੱਡਾ ਵਪਾਰੀ ਸੀ ਲੱਖੀ ਸ਼ਾਹ ਵਣਜਾਰਾ। ਆਲੇ ਦੁਆਲੇ ਜਿਹੜੇ ਲੋਕ ਸਨ, ਹਾਹਾਕਾਰ ਮਚ ਗਈ, ਲੋਕੀ ਭੱਜੇ ਜਾ ਰਹੇ ਆ। ਕਹਿੰਦੇ ਕੀ ਹੋ ਗਿਆ? ਕਹਿੰਦੇ ਨਾ ਘਰ ਬਚਿਆ ਨਾ ਸਮਾਨ ਬਚਿਆ, ਸਭ ਕੁਝ ਸੜ ਗਿਆ। ਲੋਕੀ ਆਵਾਜ਼ਾਂ ਦੇ ਰਹੇ ਆ, ਨਾ ਘਰ ਬਚਿਆ ਨਾ ਸਮਾਨ ਬਚਿਆ। ਲੱਖੀ ਸ਼ਾਹ ਕਹਿੰਦਾ ਚੁੱਪ ਹੋ ਜਾਓ, ਇਹਦੇ ਕਰਕੇ ਤਾਂ ਸਾਰਾ ਹਿੰਦੁਸਤਾਨ ਬਚਿਆ, ਇਹਦੇ ਕਰਕੇ ਤਾਂ ਸਾਰਾ ਹਿੰਦੁਸਤਾਨ ਬਚਿਆ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਿੰਨੀ ਦਲੇਰੀ ਹੋਏਗੀ ਸਿੱਖਾਂ ਦੇ ਅੰਦਰ, ਹਕੂਮਤ ਔਰ ਉਹਨਾਂ ਦੀ ਫੌਜ ਦੇ ਵਿੱਚੋਂ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਲੈ ਕੇ ਜਾਣਾ, ਪੰਜ ਪੜਾਅ ਕਰਦਾ ਹੈ। ਭਾਈ ਜੈਤਾ ਜਿਸ ਵੇਲੇ ਪਹੁੰਚਦਾ ਹੈ ਅਨੰਦਪੁਰ ਸਾਹਿਬ, ਪਹੁੰਚਣ ਤੋਂ ਪਹਿਲਾਂ ਕੀਰਤਪੁਰ ਸਾਹਿਬ ਤੱਕ ਸੰਗਤਾਂ ਪਹੁੰਚ ਜਾਂਦੀਆਂ। ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ, ਮਾਤਾ ਨਾਨਕੀ ਜੀ, ਉਹਨਾਂ ਦੇ ਮਹਿਲ ਮਾਤਾ ਗੁਜਰ ਕੌਰ ਜੀ, 9 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਇੱਕ ਪਾਲਕੀ ਲਿਆਂਦੀ ਗਈ, ਸਤਿਗੁਰੂ ਦਾ ਸੀਸ ਉੱਥੇ ਪਹੁੰਚਦਾ ਹੈ। ਦੋ ਸੀਸਗੰਜ ਗੁਰਦੁਆਰੇ ਆ, ਇੱਕ ਦਿੱਲੀ ਦੇ ਵਿੱਚ, ਇੱਕ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਸਾਧ ਸੰਗਤ ਜੀ, ਜਿਸ ਵੇਲੇ ਦੇਖਿਆ ਗਿਆ ਨਾ, ਮਾਤਾ ਨਾਨਕੀ ਜੀ ਨੇ ਜਦੋਂ ਸੀਸ ਦੇਖਿਆ, ਕਿਉਂਕਿ ਰੁਮਾਲਿਆਂ ਦੇ ਵਿੱਚ ਲਪੇਟਿਆ ਸੀ, ਮਾਤਾ ਜੀ ਪੁੱਛਦੇ ਆ, ਬੜਾ ਸੋਹਣਾ ਕਿਸੇ ਅਦੀਬ ਨੇ ਲਿਖਿਆ, ਮਾਤਾ ਪੁੱਛੇ ਲਾਲ ਜੀਓ ਇਹ ਕੀ ਵਸਤੂ ਹੈ ਆਈ, ਤੇ ਕੀ ਇਹ ਚੀਜ਼ ਕੀ ਹੈ? ਕਹਿੰਦੇ ਮਾਤਾ ਪੁੱਛੇ ਲਾਲ ਜੀਓ ਇਹ ਕੀ ਵਸਤੂ ਹੈ ਆਈ? ਮਾਤਾ, ਇਹ ਔਰੰਗਜ਼ੇਬ ਨੇ ਸਾਨੂੰ ਨਵੀਂ ਸੁਗਾਤ ਘਲਾਈ, ਇਸ ਸੁਗਾਤ ਦਾ ਮੁੱਲ ਚੁਕਾਇਆ, ਹੁਣ ਤੇਗ ਨਾਲ ਹੀ ਜਾਓ ਭਾਰਤ ਦੇ ਵਿੱਚ, ਹੁਣ ਮੁਗਲ ਕਾਲ ਦਾ ਚਿੰਨ੍ਹ ਨਜ਼ਰ ਨਾ ਆਊ। ਤੇ ਮਾਤਾ ਗੁਜਰ ਕੌਰ ਕੀ ਕਹਿੰਦੀ ਹੈ? ਮਾਤਾ ਕਹੇ ਮੈਂ ਵਿਧਵਾ ਹੋ ਗਈ, ਮੈਨੂੰ ਇਸ ਦਾ ਫਿਕਰ ਨਾ ਕੋਈ, ਮੈਂ ਸ਼ੁਕਰ ਕਰਾਂਗੀ ਭਾਰਤ ਮਾਤਾ ਅੱਜ ਬੁੱਢ ਸੁਹਾਗਣ ਹੋਈ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਤਾਂ ਗੁਰਤਾ ਗੱਦੀ ਦੇ ਕੇ ਗਏ ਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਦੇਖੋ, ਕੋਈ ਗੁਰੂ ਗੁਰਤਾ ਗੱਦੀ ਤੇ ਬੈਠਦੇ ਸਨ, ਸੰਗਤਾਂ ਤੋਹਫੇ ਲੈ ਕੇ ਆਉਂਦੀਆਂ ਸੀ, ਸੁਗਾਤਾਂ ਲੈ ਕੇ ਆਉਂਦੀਆਂ ਸੀ। ਕਿੱਡਾ ਜਿਗਰਾ ਸੀ ਕਲਗੀਧਰ ਪਾਤਸ਼ਾਹ ਦਾ, ਜਿਨ੍ਹਾਂ ਨੂੰ ਪਹਿਲੀ ਸੁਗਾਤ ਉਹਨਾਂ ਦੇ ਪਿਤਾ ਦਾ ਸੀਸ ਆਉਂਦਾ ਹੈ। ਪਰ ਉਹ ਸਾਡਾ ਇਤਿਹਾਸ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਸਾਧ ਸੰਗਤ ਜੀ, ਆਖਰੀ ਮੈਂ ਗੱਲ ਕਹਿ ਰਿਹਾ, ਸਾਨੂੰ ਅੱਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸਾਨੂੰ ਕਦੋਂ ਵਿਸ਼ਵਾਸ ਆਏਗਾ? ਉਹਨਾਂ ਨੂੰ ਵਿਸ਼ਵਾਸ ਆ ਗਿਆ ਸੀ ਵੀ ਸਾਡੇ 33 ਕਰੋੜ ਦੇਵੀ ਦੇਵਤੇ ਸਾਡੇ ਕੰਮ ਨਹੀਂ ਆਏ, ਜੇ ਸਾਨੂੰ ਕੋਈ ਬਚਾ ਸਕਦਾ ਤੇ ਅਨੰਦਪੁਰ ਸਾਹਿਬ ਵਾਲਾ ਬਚਾ ਸਕਦਾ ਹੈ।
ਅਨੰਦਪੁਰ ਸਾਹਿਬ ਵਾਲਾ ਹੀ ਬਚਾ ਸਕਦਾ ਹੈ। ਅੱਜ ਸਿੱਖਾਂ ਨੂੰ ਕਿਉਂ ਨਹੀਂ ਭਰੋਸਾ ਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ? ਕਿਉਂ ਭਟਕ ਰਿਹਾ ਸਿੱਖ? ਸੋਮਵਾਰ ਇੱਧਰ, ਮੰਗਲਵਾਰ ਉੱਧਰ, ਸ਼ਨੀਵਾਰ ਉੱਧਰ, ਕਿਉਂ ਭਟਕ ਰਹੇ ਅਸੀਂ? ਅਸੀਂ ਮੁੰਦਰੀਆਂ ਦੇ ਉੱਪਰ ਭਰੋਸੇ ਰੱਖਦੇ ਹਾਂ, ਅਸੀਂ ਧਾਗਿਆਂ ਦੇ ਉੱਪਰ ਭਰੋਸੇ ਰੱਖਦੇ ਹਾਂ, ਸਾਨੂੰ ਗੁਰੂ ਭਰੋਸਾ ਨਹੀਂ ਹੈ। ਤੇ ਅੱਜ ਜੇ ਨਹੀਂ ਭਰੋਸਾ, ਜਾਓ ਅਨੰਦਪੁਰ ਸਾਹਿਬ ਜਾ ਕੇ ਅਰਦਾਸ ਕਰੋ, ਸਤਿਗੁਰ ਮਹਾਰਾਜ ਕਿਰਪਾ ਕਰ, ਤੂੰ ਰੱਖਿਆ ਕਰਦਾ, ਜਿਹੜਾ ਤੇਰੀ ਸ਼ਰਨ ਦੇ ਵਿੱਚ ਆਉਂਦਾ ਤੇਰਾ ਤੂੰ ਰਹਿਮਤ ਕਰਦਾ, ਤੂੰ ਬਖਸ਼ਿਸ਼ ਕਰਦਾ। ਤੇ ਸਾਨੂੰ ਦਿਖਾਇਆ ਇਹ ਮਾਨਵਤਾ ਦੀ ਰਾਖੀ ਵਾਸਤੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਤੇ ਬਖਸ਼ਿਸ਼ ਕੀਤੀ ਹੈ। ਉਹਨਾਂ ਦਾ ਧਰਮ ਅੱਜ ਇਹ ਜਿਹੜਾ ਦਿਨ ਹੈ ਤਾਂ ਮੰਦਰਾਂ ਦੇ ਵਿੱਚ ਮਨਾਉਣਾ ਚਾਹੀਦਾ ਸੀ ਲੋਕਾਂ ਨੂੰ। ਉਹਨਾਂ ਲੋਕਾਂ ਨੇ ਭਾਵੇਂ ਅਕਿਰਤ ਘਨ ਹੋ ਗਏ, ਪਰ ਅਸੀਂ ਅਕਿਰਤ ਘਨ ਨਹੀਂ ਆ। ਅਸੀਂ ਆਪਣੇ ਗੁਰੂ ਨੂੰ ਯਾਦ ਕਰਦੇ ਹਾਂ ਜਿਹਨੇ ਸ਼ਹਾਦਤ ਦਿੱਤੀ ਹੈ। ਇਹ ਨਕਸ਼ਾ ਹੀ ਕੁਝ ਹੋਰ ਹੋਣਾ ਸੀ ਇਸ ਦੇਸ਼ ਦਾ ਜੇ ਸਤਿਗੁਰੂ ਕੁਰਬਾਨੀ ਨਾ ਕਰਦੇ। ਗੁਰੂ ਮਹਾਰਾਜ ਨੇ ਬੜੀ ਸਾਡੇ ਤੇ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਯਾਦ ਕਰੀਏ ਉਹਨਾਂ ਸ਼ਹੀਦਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ। ਜ਼ਰੂਰ ਅਸੀਂ ਇਤਿਹਾਸ ਨੂੰ ਪੜ੍ਹੀਏ, ਇਤਿਹਾਸ ਦੇ ਸਰੋਤੇ ਬਣੀਏ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸੀਏ, ਕਿਉਂਕਿ ਇਹ ਆਪ ਜੀ ਵੀ ਜਾਣਦੇ ਹੋ, ਜਿਹੜਾ ਇਤਿਹਾਸ ਨੂੰ ਇੱਕ ਵਾਰੀ ਪੜ੍ਹ ਲੈਂਦਾ ਇਮਾਨਦਾਰੀ ਦੇ ਨਾਲ, ਉਹ ਸਿੱਖੀ ਤੋਂ ਇੱਕ ਇੰਚ ਵੀ ਇੱਧਰ ਉੱਧਰ ਨਹੀਂ ਹੋ ਸਕਦਾ। ਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰੂ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਹੈ, ਬਾਰ-ਬਾਰ ਪ੍ਰਣਾਮ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।